ਅੰਕਲ ਹਾਂ ਦੱਸ ਕਿਆ ਕੰਮ ਹੈ ਬਾਈ?
ਸਤਿ ਸ੍ਰੀ ਅਕਾਲ ਜੀ।
ਕੰਮ ਦੱਸ ਦੇ ਕਿਆ ਹੈ?
ਬਰੇ ਲਿਆ ਦੀ ਮੱਲ।
ਅੰਕਲ ਸ਼ਿਮਲਾ ਬਣ ਗਿਆ, ਕਣਕਾਂ ਨੂੰ ਮੌਜ ਆ।
ਸ਼ਿਮਲਾ ਬਣ ਗਿਆ ਜੀ, ਸ਼ਿਮਲਾ। ਰਾਤ ਆਇਆ ਤਾਂ
ਜੱਗਾ
ਇਹ ਆਇਆ ਤਾਂ ਰਾਤ ਪੰਜ ਵਜੇ, ਸਾਰੀ ਰਾਤ ਚੱਲੀ ਗਿਆ।
ਸਾਰੀ ਰਾਤ ਹੀ ਚੱਲੀ ਗਿਆ।
John Deere tractor ਛੱਡ ਗਿਆ ਉਰੇ, ਫਾਲੇ ਵੀ ਔਰ ਦੂਆ ਕਰਾ ਵੀ।
ਹਾਂ, ਉਹ ਜਿਹੜਾ ਟੱਕ ਲਿਆ ਤਾਂ ਅੰਕਲ ਉਹ ਫਾਈਨਲ ਹੋਇਆ ਨਹੀਂ ਹਲੇ?
ਉਹ ਫਾਈਨਲ ਨਹੀਂ ਹੋਇਆ।
ਹੋ ਜੂ ਅੱਜ ਸ਼ਾਮ ਤੱਕ।
ਫੇਰ ਰੁਪਈਆ ਵੀ ਬਹੁਤ ਆ, ਡੇਢ ਲੱਖ ਰੁਪਈਆ।
ਵਾਹ ਜੀ, ਅੱਜ ਹੋ ਜੂ ਸ਼ਾਮ ਤੱਕ।
ਅੱਜ ਸ਼ਾਮ ਤੇ ਹੋ ਜਾ।
ਕਿੰਨਾ ਕੁ ਪਲਾਟ ਬੜਾ ਹੋਣਾ ਲੱਗਦਾ।
ਪੰਜ ਕਿੱਲਿਆਂ ਦੇ ਤਿੰਨ ਬਣਾਤੇ।
ਵਾਹ ਜੀ ਵਾਹ।
ਸਾਰੀ ਰਾਤ ਚੱਲਿਆ ਲੈ ਜਾਂ ਸਾਰੀ ਰਾਤ।
ਹੂੰ,
ਉਹਤੇ ਬਾਅਦ ਕੱਲ ਦਸ ਕੁ ਵਜੇ ਜੋੜਤਾ ਆ, ਬਾਕੀ ਪਹਿਲਾਂ ਦੂਆ ਚੱਲਿਆ।
ਲੈ ਭਾਈ ਛੇਵਾਂ ਹਿੱਸਾ ਆ ਗਿਆ ਛੱਤੀ ਦੀ ਦਾ, ਛਪੰਜਾ ਦੀ ਕਿਰੇ ਉੱਪਰ ਹੋ ਗਈ ਫੁੱਲ ਮਸ਼ੀਨ। ਚੱਕ ਲਾ ਬਾਈ। ਬਸ ਬਾਈ ਘੋੜੀ ਨੇ ਤੰਗ ਕਰਿਆ ਪਿਆ ਏ। ਇੱਕ ਬੰਦੇ ਕੇ ਕੰਮ ਚੱਲਦਾ ਏ। ਆਏ ਕਿਆ ਕਰਦੀ ਬਾਈ?
ਲੱਕ ਮਾਰ।
ਲੱਕ ਮਾਰਦੀ, ਆਸੇ ਪਾਸੇ ਨੂੰ ਭੱਜਦੀ ਐ। ਲੋ ਜੀ ਬਾਈ, ਰਾਤ ਦੇ ਸਾਢੇ ਛੇ ਹੋ ਗਏ, ਕੰਮ ਇਹ ਜਾੜੇ ਆ ਬਾਈ ਸੱਤ ਵੀ ਜਿਹੜਾ ਆਹ ਪੀਸ ਹੈ ਲਾਸਟ ਵਾਲਾ, ਇਹਦੇ ਮਾ ਸਰਾਖ ਨਹੀਂ ਨਿਕਲਦਾ ਬਈ।
ਸੱਤ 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 ਵੱਜ ਗਏ।
ਆ ਟੁੱਟੇ ਜੇ ਮਾ ਆ ਦੇਖ ਲਓ ਕਿਹੜੇ ਹਿਸਾਬ ਨਾਲ ਬੜਾਂਗਾ ਆਇਆ ਪਿਆ। ਇੱਕ ਪੀਸ ਉਹ ਅੜਿਆ, ਇੱਕ ਉਹ ਖੁੰਝੇ ਵਾਲਾ ਵੀ ਕੰਮ ਹੋਈ ਜਾਂਦਾ ਅੱਜ ਤਾਂ। ਜਿਹੜੇ ਕੰਮ ਕਰੇ ਕਰੇ ਨਹੀਂ ਨਾ
ਬੱਦਰੀ ਜਗ੍ਹਾ ਵਰਤੋ ਬੱਦਰੀ।
ਉੱਧਰ ਹੀ ਹੋਣਾ।
ਨਿਸ਼ਾਨ ਨਿਕਲ ਜਾਵੇ ਬਸ ਹੁਣ। ਪਿਆਰ ਨਾਲ ਉਵੇਂ ਕੱਢਿਓ ਬਾਈ ਪਹਿਲਾਂ। ਆਹ ਦੇ ਕਿਆ ਲਾਉਂਦਾ। ਮੈਂ ਕਹਿੰਦਾ ਪਹਿਲੇ ਹੀ ਕੜਕ ਹੋਣ ਲੱਗੀ।
ਟੁੱਟ ਗਈ ਯਾਰ, ਟੁੱਟ ਗਈ ਧੜਕ ਕਰਕੇ।
ਗਈ ਬਾਈ।
ਹਾਂ, ਦਿਮਾਗ ਖਰਾਬ ਹੋ। ਅੰਕਲ ਹਾਂ ਦੱਸ ਕਿਆ ਕੰਮ ਹੈ ਬਾਈ?
ਸਤਿ ਸ੍ਰੀ ਅਕਾਲ ਜੀ।
ਕੰਮ ਦੱਸ ਦੇ ਕਿਆ ਹੈ?
ਬਰੇ ਲਿਆ ਦੀ ਮੱਲ।
ਅੰਕਲ ਸ਼ਿਮਲਾ ਬਣ ਗਿਆ, ਕਣਕਾਂ ਨੂੰ ਮੌਜ ਆ।
ਸ਼ਿਮਲਾ ਬਣ ਗਿਆ ਜੀ, ਸ਼ਿਮਲਾ। ਰਾਤ ਆਇਆ ਤਾਂ ਇਹ ਆਇਆ ਤਾਂ ਰਾਤ ਪੰਜ ਵਜੇ, ਸਾਰੀ ਰਾਤ ਚੱਲੀ ਗਿਆ।
ਜੱਗਾ ਸਾਰੀ ਰਾਤ ਹੀ ਚੱਲੀ ਗਿਆ।
John Deere tractor ਛੱਡ ਗਿਆ ਉਰੇ, ਫਾਲੇ ਵੀ ਔਰ ਦੂਆ ਕਰਾ ਵੀ।
ਹਾਂ, ਫਿਰ ਕਰ ਵੀ ਗਿਆ।
ਫੇਰ ਉਹ ਦੂਆ ਟਰੈਕਟਰ ਖੜਾ ਤਾਂ ਘਰਾਂ ਗੰਨੇ ਦਾ ਭਰਿਆ ਵਾ।
ਹਾਂ, ਉਹ ਮਿਲਣ ਲੈ ਗਿਆ।
ਉਹ ਇੱਕ ਘੰਟਾ ਸੁੱਤਾ, ਕਹਿੰਦਾ ਆਪਣੀ ਮੰਮੀ ਨੂੰ ਕਹਿੰਦਾ ਵੀ ਮੈਨੂੰ ਸਾਢੇ ਛੇ ਵਜੇ ਅਲਾਰਮ ਲਾ ਲਾ, ਠਾਲ ਦੀ।
ਹਾਂ ਹੂੰ,
ਚੱਲ ਉਹਨੇ ਸਵਾ ਕੁ ਛੇ ਵਜੇ ਠਾਲਤਾ, ਚਾਹ ਦਾ ਘੁੱਟ ਦਿੱਤਾ ਕਰਕੇ ਬਹੂ ਨੇ। ਉਹਤੇ ਬਾਅਦ
ਚੱਲ ਮਿਲ
ਚੱਲ ਮਿਲ। ਮੇਰੇ ਉੱਠਦੇ ਤਾਂ ਮਿਲ ਪਹੁੰਚ ਗਏ ਆ ਜੀ।
ਫਿਰ ਮਿਲੇ ਤੇ ਕਹਾਂ।
ਮਿਲ ਤੇ ਗਾਹਾਂ ਕਿਸੇ ਨੂੰ ਫੋਨ ਕਰਿਆ ਵੀ ਮੈਨੂੰ ਆ ਕੇ ਲੈ ਜਾ, ਪੈਸੇ ਲੈ ਗਿਆ Diesel ਜੋਗੇ ਛੇ ਹਜ਼ਾਰ ਰੁਪਈਆ ਹੋਰ। ਅੱਜ ਫੇਰ ਚੱਲਣਾ।
ਉਹ ਜਿਹੜਾ ਟੱਕ ਲਿਆ ਤਾਂ ਅੰਕਲ ਉਹ ਫਾਈਨਲ ਹੋਇਆ ਨਹੀਂ ਹਲੇ?
ਉਹ ਫਾਈਨਲ ਨਹੀਂ ਹੋਇਆ।
ਹੋ ਜੂ ਅੱਜ ਸ਼ਾਮ ਤੱਕ।
ਫੇਰ ਰੁਪਈਆ ਵੀ ਬਹੁਤ ਆ, ਡੇਢ ਲੱਖ ਰੁਪਈਆ।
ਵਾਹ ਜੀ, ਅੱਜ ਹੋ ਜੂ ਸ਼ਾਮ ਤੱਕ।
ਅੱਜ ਸ਼ਾਮ ਤੇ ਹੋ ਜਾ।
ਕਿੰਨਾ ਕੁ ਪਲਾਟ ਬੜਾ ਹੋਣਾ ਲੱਗਦਾ।
ਪੰਜ ਕਿੱਲਿਆਂ ਦੇ ਤਿੰਨ ਬਣਾਤੇ।
ਵਾਹ ਜੀ ਵਾਹ।
ਸਾਰੀ ਰਾਤ ਚੱਲਿਆ ਲੈ ਜਾਂ ਸਾਰੀ ਰਾਤ।
ਹੂੰ,
ਉਹਤੇ ਬਾਅਦ ਕੱਲ ਦਸ ਕੁ ਵਜੇ ਜੋੜਤਾ ਆ, ਬਾਕੀ ਪਹਿਲਾਂ ਦੂਆ ਚੱਲਿਆ।
ਲੈ ਭਾਈ ਛੇਵਾਂ ਹਿੱਸਾ ਆ ਗਿਆ ਛੱਤੀ ਦੀ ਦਾ, ਛਪੰਜਾ ਦੀ।
ਕਿਵੇਂ
ਛੱਤੀ ਦੀ ਦੀ ਫੋਟੋ ਲਾਈ ਬੈਠਾ ਹੁਣ ਫੋਨ 'ਤੇ, ਦੇਖੋ ਵੀ ਕਿਆ ਬਣਦਾ।
ਹੂੰ ਅੰਕਲ ਟਰੈਕਟਰ ਆ ਵੀ ਠੀਕ ਹੈ, ਫੋਰ ਬਾਈ ਫੋਰ ਦਾ ਜ਼ਮਾਨਾ ਬਾਈ, ਟੂ ਵੀਲ ਦਾ ਨਹੀਂ ਹੈਗਾ ਹੁਣ ਮੈਂ ਦੇਖਿਆ।
ਹਾਂ ਅਰੇ ਹਾਂ, ਮੈਂ ਤਾਂ ਹੀ ਸਹੀ ਗੱਲ ਆ, ਤਾਂ ਸਹੀ ਗੱਲ ਕਹੀ।
ਹਾਂ ਆ ਬਾਈ ਹੁਣ ਖੇਤ ਤਵੀਆਂ ਕੇ ਖੇਤ ਬਾਹਰੇ ਆ, ਟੂ ਵੀਲ ਸਲਿੱਪ ਕਰਦਾ ਦਾ, ਫੋਰ ਵੀਲ 'ਚ ਟਰੈਕਟਰ ਨੂੰ ਪਤਾ ਹੀ ਨਹੀਂ, ਤੇਰਾਂ ਸੌ ਚੱਕਰਾਂ ਪਰ ਆਰਾਮ ਕੇ ਚੱਲਦਾ ਕਿ ਨਹੀਂ?
ਕੋਈ ਵੀ ਚੀਜ਼ ਆ, ਚਾਹੇ ਮਹਿੰਦਰਾ ਵਾਲਿਆ ਚਾਹੇ ਕੋਈ ਆ। ਹਾਂ, ਫਰਕ ਆ ਜੀ, ਨਵੀਂ ਟੈਕਨੋਲੋਜੀ ਹੈ, ਨਵੀਂ ਫਰਕ।
ਤਾਂ ਹੀ ਜੱਗਾ ਫੋਰ ਬਾਈ ਫੋਰ ਕਹਿੰਦਾ ਏ।
ਹਾਂ, ਜਿਹੜੇ ਵੀਰ ਨੇ ਲੈਣਾ ਨਾ ਫੋਰ ਬਾਈ ਫੋਰ ਲਵੇ, ਚਾਹੇ ਕੋਈ ਪੁਰਾਣਾ ਹੀ ਲੈ ਲਓ ਜੀ, ਵੀ ਫਰਕ ਆ, ਤੇਰੀ ਗੱਲ ਬਿਲਕੁਲ ਸਹੀ ਆ।
ਹੂੰ ਹੂੰ ਵੀ ਆਏ ਆ ਬਾਈ ਬਾਹੀ ਨੂੰ ਜਿਕਣਾ ਹਾਲ ਤਵੀਆਂ ਸੁਹਾਗਾ, ਇਹ ਪਤਾ ਹੀ ਨਹੀਂ ਲੱਗਦਾ ਵੀ ਪਿੱਛੇ ਪਾਏ ਪਏ।
ਹਾਂ, ਉਹਦੇ ਵਿੱਚ ਪਤਾ ਨਹੀਂ ਕਿਆ ਯਾਰ, ਉਹ ਬ੍ਰਾਂਡ ਹੈ ਕੋਈ ਹੋਰ ਆ।
ਛਪੰਜਾ ਦੀ
ਹਾਂ, ਛਪੰਜਾ ਤੀਹ ਬੁੱਝ ਲਾ, ਛੱਤੀ ਤੀਹ ਛੱਤੀ ਤੀਹ।
ਛੱਤੀ ਦੀ ਉਹ ਦਸ ਲੱਖ ਦਾ ਹੋ ਗਿਆ।
ਹਾਂ, ਆਏ ਤੇ ਏਜੰਸੀ ਵਾਲੇ
ਹੂੰ
ਉਹ ਪਰਸੋਂ ਮੈਨੇਜਰ ਵੀ ਨਾਲ ਦੋਏ,
ਹਾਂ ਲਾ ਕੇ ਛੇ ਲੱਖ ਰੁਪਇਆ।
ਉਹਨਾਂ ਨੇ ਲਾ ਦੇਖੋ ਝੂਠ ਨਹੀਂ ਬੋਲਦਾ, ਪੰਜ ਲੱਖ ਬਿਆਸੀ ਹਜ਼ਾਰ ਰੁਪਏ ਬੱਸ ਕਹਿੰਦੇ ਵੀ ਸਾਡੇ ਹੱਥ ਖੜੇ ਆ।
ਨਵਾਂ ਕਿੰਨੇ ਦਾ?
ਨਵਾਂ ਹੈਗਾ ਜੀ ਦਸ ਲੱਖ ਰੁਪਏ ਦਾ।
ਛੱਤੀ ਦੀ
ਹਾਂ, ਉਹ ਚੋਂ ਕਹਿੰਦੇ ਤੁਹਾਨੂੰ ਵੀਹ ਹਜ਼ਾਰ ਰੁਪਏ ਛੱਡ ਦੂੰਗੇ, ਲੋਨ ਕਰਾ ਲਓ। ਅਸੀਂ ਕਿਹਾ ਵੀ ਲੋਨ ਤਾਂ ਚੱਲ ਕਰਾਉਣਾ ਨਹੀਂ।
ਛੱਤੀ ਦੀ ਨਹੀਂ ਲੈਣਾ ਅੰਕਲ ਕੇ।
ਹਾਂ, ਛੱਤੀ ਤੀਹ ਨਹੀਂ,
ਜੇ ਛਪੰਜਾ ਦੀ ਹੁੰਦਾ ਅੰਕਲ ਨਵਾਂ ਹੀ ਲਿਆਉਣਾ ਤਾਂ।
ਉਹ ਫੇਰ ਤਾਂ ਉਹ ਯਾਰ ਮਿਲਦਾ ਨਹੀਂ। ਚਾਰ ਸਿਲੰਡਰ ਦੀ ਦੱਸਦੇ ਆ ਮਨੇ ਕੁਛ।
ਨਹੀਂ, ਚਾਰ ਸਿਲੰਡਰ ਇਹ ਪਰ ਰੱਖਾ ਹੁਣ
ਹਾਂ, ਲੈਣਾ ਹੀ ਚਾਰ ਸਿਲੰਡਰ ਜੇ ਸਾਲ ਅੱਠ ਕੇ ਮਿਲ ਜਾਵੇ। ਉਹ ਫਿਰ ਉਹਨੇ ਮਾਸੜ ਨੇ ਭੇਜੇ ਤੇ ਦੋ ਟਰੈਕਟਰ ਜਮਾਂ ਹੀ ਨਵਾਂ ਦਾ ਠੀਕ ਤਾਂ ਉਹ ਜਦ ਨੂੰ ਕਰਿਓ ਕਹਿੰਦੇ ਗੱਲ ਹੋ ਲਈ।
ਤਿੰਨ ਨਹੀਂ ਲੈਣਾ ਨਾ ਵਿਕ ਲਏ। ਹੂੰ
ਜੱਗੂ ਵਾਲਾ ਵੀ ਵੇਚ ਗਿਆ ਉਹ ਜਿਹੜਾ ਸਮਰਾਲੇ ਵਾਲਾ ਸੀ, ਉਹ ਵੀ ਟਰੈਕਟਰ ਨਵਾਂ ਦਾ।
ਉਹ ਵੀ ਸਾਲਾ ਨਵਾਂ ਦਾ ਭਾਈ। ਆਏ ਆ ਟਰੈਕਟਰ ਨਵਾਂ ਲੈ ਕੇ ਹੀ ਫਾਇਦਾ ਵੀ ਬੰਦੇ ਨੇ ਉਹਦੀ ਛੇੜਖਾਨੀ ਨਾ ਕਰਾਈ ਹੋਵੇ।
ਹੂੰ ਬਸ ਜਿਹੜੇ ਛਪੰਜਾ ਤੀਹ ਵੀ ਮਿਲਦੇ ਆਪਾਂ ਨੂੰ ਚੱਲੇ ਵੇ ਤਿੰਨ ਸੌ ਘੰਟਾ ਚਾਰ ਸੌ ਘੰਟਾ ਹੱਦ ਆ ਬਸ।
ਤੇ ਲੋਕਾਂ ਨੇ ਚਲਾਏਗਾ ਤਾਂ ਨਹੀਂ।
ਬਸ ਲੱਤੇ ਹੀ ਹੁਣ ਕੋਈ ਤੇਈ ਮਾਡਲ ਆ, ਕੋਈ ਬਾਈ ਮਾਡਲ ਆ,
ਹਾਂ ਭਾਈ ਆਏ ਆ ਲੋਕ ਛੱਤੀ ਤੀਹ ਦੇ ਮਗਰ ਜ਼ਿਆਦਾ ਪੈ ਗਏ, ਛਪੰਜਾ ਤੀਹ ਅਗਲਾ ਕਹਿੰਦਾ ਹਾਂ ਵੀ ਬੜਾ ਕਿਆ ਲੈਣਾ ਹੈ।
ਛੱਤੀ ਤੀਹ ਸਪੈਸ਼ਲ ਐਡੀਸ਼ਨ ਬਸ ਆ ਹੈ।
ਹੁਣ ਜੱਗਾ ਕਹਿੰਦਾ ਲੈਣਾ ਹੀ ਬੜਾ ਇਹ, ਐਨ ਉੱਪਰ ਸਿੰਘਾਂ ਨੂੰ ਹੱਥ ਪਾਉਣਾ ਪਊ ਕਿਤੇ।
ਦਿਨ ਰਾਤ ਇੱਕ ਕਰੀ ਪਈ ਆ ਮੁੰਡੇ ਨੇ ਬਈ, ਪਤਾ ਨਹੀਂ ਕਿਆ ਦੇ ਲੜ। ਕੱਲ ਦਾ ਗਿਆ ਵਾ, ਸਾਰੀ ਰਾਤ ਨਹੀਂ ਸੁੱਤਾ ਘੰਟਾ, ਹੁਣ ਫੇਰ ਮੇਲੇ 'ਚ ਟਰਾਲੀ ਖੜਾ ਕੇ ਉਧਰ ਨੂੰ ਚਲੇ ਗਿਆ, ਉਧਰ ਤੇ ਮੇਲ ਵਾਲੀ ਵੀ ਟਰਾਲੀ ਲਿਆਊ, ਵਿੱਚੇ ਦੂਆ ਜਗਾੜ ਲਿਆਊ ਉੱਥੇ ਤੇ।
ਲੋਕ ਕਹੀ ਜਾਂਦੇ ਤਿੰਨ ਟਰੈਕਟਰ ਕਿਵੇਂ ਚੱਲਦੇ ਆ, ਚੱਲੀ ਜਾਂਦੇ
ਮੈਂ ਕਹਿੰਦਾ ਇੱਕ ਹੋਰ ਹੁੰਦਾ ਉਹ ਵੀ ਚੱਲ ਪਣਾ ਤਾਂ
ਕੰਮ ਜ਼ਿਆਦਾ।
ਕੰਮ ਬਹੁਤ।
ਹਾਲੇ ਅਸੀਂ ਰੇਹ ਲਿਆਉਣਾ ਜਾ ਕੇ
ਫਿਰ ਸੱਤ ਕਿੱਲਿਆਂ ਦਾ ਆਹ ਮੰਡ 'ਚ ਟਾਕਾ ਪਲਾਓ ਵਾਲਾ ਆਇਆ ਤਾਂ ਕਹਿੰਦੇ ਬਾਈ ਠੇਕਾ ਹੀ ਦੇਣਾ।
ਪੱਧਰਾ ਕਰਨਾ
ਮੈਂ ਕਿਹਾ ਵੀ ਇੱਕ ਠੇਕਾ ਪੂਰਾ ਕਰ ਲੰਦੋ। ਹੁਣ ਰਾਤ ਫੋਨ 'ਤੇ ਗੱਲ ਹੋ ਲਈ ਉਹਦੀ, ਸੱਤ ਕਿੱਲੇ ਪੱਟ ਕੇ ਬੂਟਿਆਂ ਦੇ ਉਹ ਬੂਟੇ ਪਲਾਓ ਮਾਰ ਕੇ ਸਾਰਾ ਕੁਝ ਉਹ ਆ।
ਕਰ ਦੇਣ। ਹੂੰ
ਸਾਲੇ ਦੋ ਤਿੰਨ ਠੇਕੇ ਹੋਰ ਆ ਗਏ ਜੀ ਪੰਜਾਂ ਤੀਹ ਤਾਂ।
ਮੇਰੇ ਸਾਹਬ ਆ ਗਿਆ। ਮੈਂ ਇੱਕ ਦੇਖਿਆ ਆ ਚਾਚੇ ਨੇ ਵੀ ਪਟਾਇਆ ਬੂਟੇ ਚੰਗੇ ਰੇਟ ਜਾਂਦੇ ਹੁਣ ਸੱਤ ਲੱਖ ਪਲੱਸ ਬਾਈ ਕਿੱਲਾ ਜਾਂਦਾ।
ਹੂੰ ਹਾਂ, ਇਹ ਕਿੰਨੇ ਦੇ ਵਿਕੇ?
ਇਹ ਵੀ ਬਾਈ ਖਾਸੇ ਪੈਸੇ ਦੇ ਵਿਕੇ ਵੀ ਸੱਤ ਲੱਖ ਦੀ ਐਵਰੇਜ ਕਿੱਲੇ ਦੀ ਹੈਗੀ ਅੰਕਲ।
ਹੂੰ
ਜੇ ਚਾਰ ਸਾਲ ਚ ਸੱਤ ਲੱਖ ਦਾ ਕਿੱਲਾ ਪੱਟ ਹੋਈ ਜਾਵੇ, ਬੰਦਾ ਆਪਣੀ ਜ਼ਮੀਨ ਮਾ ਲਾਈ ਜਾਵੇ, ਪੈਸਾ ਤਾਂ ਬਥੇਰਾ ਏ, ਲਾਉਣੇ ਵਾਲਾ ਚਾਹੀਦਾ।
ਹੂੰ ਇਹ ਤਾਂ ਹੈ, ਪੈਸਾ ਤਾਂ ਬਥੇਰਾ ਸੀ ਗੱਲ ਵੀ ਜ਼ਮੀਨ ਤੇ ਬਸ ਤੇ ਨਾ ਆਏ ਜਿਹੜੇ ਪਲਾਓ ਫਿਰ ਜਿਹਨੇ ਅਮਨੇ ਉਹ ਤਾਂ ਤਾਂ ਫਰਕ ਹੈ ਬਹੁਤ ਆ।
ਹੂੰ ਬਾਕੀ ਭਾਈ ਸੇਵਾ ਦੀ ਵੀ ਗੱਲ ਹੈ, ਉਰੇ ਘਾਣੇ ਇਹੋ ਜਿਹੇ ਪੈਂਦੇ ਅੰਕਲ ਨਾਲ ਨਾਲੇ ਨਾਲ ਦੇ ਹੀ ਪੈਂਦੇ ਆ। ਅੰਕਲ ਆ ਮੀਂਹ ਮੰਗਣ ਨਹੀਂ ਪੈਂਦੀ ਦੇਖ ਤਾਂ ਟਰੈਕਟਰ ਕੋਲ ਨੂੰ ਪਈ ਹੈ, ਪੈਣਾ ਚਾਹੀਦਾ।
ਰਾਤ ਥੋੜੀ ਜਿਹੀ ਵਰਖਾ ਹੋਈ ਆ ਤੇ ਕੱਪੜੇ ਵੀ ਨਹੀਂ ਲੈ ਕੇ ਬਿਸਤਰਾ ਵੀ। ਇਹਦੇ ਮਾਮੇ ਨੇ ਫੋਨ ਕਰਿਆ, ਉਹ ਕਹਿੰਦਾ ਕਿ ਹਾਏ ਕਿੱਥੇ, ਮੈਨੂੰ ਦੱਸ ਦੋ ਬਿਸਤਰਾ ਦੇ ਆਵਾਂ, ਮੈਨੂੰ ਤਾਂ ਔਖਾ ਹੋਵੇ। ਕਿਆ ਕਹਿੰਦਾ ਦਿਨ ਥੋੜਾ ਕਮਾਈ ਕਿਆ ਕਰਨੀ ਹੈ ਤਾਂ।
ਕਿਆ ਕਰੇ ਯਾਰ, ਮੰਨਦਾ ਨਹੀਂ ਹੈਗਾ ਕੋਈ ਫੇਰ ਚੱਲ।
ਨਹੀਂ ਅੰਕਲ, ਇਹ ਵੀ ਕਿਸੇ ਕਿਸੇ ਨੂੰ ਸ਼ੌਂਕ ਹੁੰਦਾ ਕੰਮ ਦਾ, ਦੁਨੀਆ ਬਥੇਰੀ ਫਿਰਦੀ ਹੈ ਕਿ ਨਹੀਂ?
ਹਾਂ, ਸ਼ੌਂਕ ਬਹੁਤ ਆ। ਹਾਂ, ਇਹ ਤਾਂ ਹੈ। ਮੇਰੀ ਬੱਸ ਕਰੇ ਵੀ ਉੱਥੇ ਟਰਾਲਾ ਖੜਾਇਓ, ਉੱਥੇ ਭਰ ਗਿਆ, ਫਿਰ ਹਰਸਵੀਰ ਲਾ ਕੇ ਗਿਆ ਵਿਚਾਰਾ ਆ ਕੇ।
ਅੱਛਾ,
ਹਾਂ, ਹਰਸਵੀਰ ਗਏ ਲਿਆ ਚਲੇਗਾ ਮੁੰਡਾ ਦੂਆ।
ਅਸੀਂ ਰੋਪੜ ਨੂੰ ਚਲੇ ਗਏ ਤੇ ਕੱਲ ਮੈਂ ਰਮਨਾ ਹੂੰ
ਹਾਂ, ਬ- ਦਲਵੀਰ ਐ ਪੂਰੀ ਵੀ ਕਹਿੰਦਾ ਅੰਕਲ ਮੈਂ ਲਾਇਆ ਨਾ।
ਮੈਂ ਰਮਨਾ ਆਮਨੇ ਦੇ ਨਾ ਉਹ ਲੱਗੇ ਵੇ ਆ ਟਾਈਲਾਂ ਵਾਲੇ, ਉਹ ਟੁੱਟੀਆਂ ਟੱਟੀਆਂ ਲੈ ਕੇ ਆਏ ਰੋਪੜ ਦੇ, ਪਰ ਕੋਠੀ ਤਿਆਰ ਕਰ
ਹਾਂਜੀ, ਆਹ ਤੁਸੀਂ ਰੋਪੜ ਗਏ ਹੋਏ ਤੇ ਯਾਰ ਨਹੀਂ ਭੇਜਤਾ ਤਾਂ ਤੈਂ ਜਦ। ਹਾਂ ਸੱਤ ਤੂੰ ਹੀ ਤਰਾ ਗਿਆ ਤਾਂ।
ਟਰਾਲੀ ਦਾ ਮੈਂ ਤਰਾ ਗਿਆ ਤੇ ਬਾਅਦ ਮਾ ਸ਼ਾਮ ਨੂੰ ਇਹ ਟੂਟੀਆਂ ਟਾਟੀਆਂ ਲੰਦਾ ਫਿਰਦਾ ਇਹ ਭਾਈ, ਵੱਟ ਕੱਢਤੇ ਮਕਾਨ ਦੇ ਹੁਣ ਬਾਹਰ ਬਾਥਰੂਮ ਤੇ ਉਹ ਵੀ ਲਵਾਤੇ ਕਿ ਨਹੀਂ ਅੰਕਲ?
ਅੱਛਾ ਜੀ, ਚਲੋ ਵਧੀਆ ਵਧੀਆ ਭਾਈ। ਆ ਵਾਹ ਵੀ ਵਾਹ, ਉਹ ਐਨ ਬਣ ਗਈ ਕੋਠੀ ਇੱਕ ਨੰਬਰ।
ਅੰਕਲ ਯਾਰ ਮੌਸਮ ਤਾਂ ਦੱਸ ਕੇ ਇਹੋ ਜਿਹਾ ਕੁਝ ਵੀ ਨਹੀਂ ਦਿਖਦਾ।
ਮੌਸਮ ਯਾਰ ਹੱਦ ਵਾਲੀ ਗੱਲ ਆ, ਠੰਡ
ਮੀਂਹ ਪੈ ਜਾਵੇ ਨਜ਼ਾਰਾ ਏ, ਹਰੇਕ ਫਸਲ ਪਾਣੀ ਮੰਗਦੀ ਹੈ।
ਹਾਂ, ਹਰੇਕ ਹੁਣ ਹੁਣ ਪੈ ਜਵੇ, ਪਹਿਲਾਂ ਤਾਂ ਪਈ ਗਿਆ।
ਹੂੰ ਹੁਣ ਪੈ ਜਾਵੇ।
ਹੂੰ,
ਆ ਦੇਖ ਲਓ ਬਾਈ, ਮੈਂ ਕਹਿੰਦਾ ਜੱਗੇ ਨਾਲ ਦਾ ਚਾਰ ਸੌ ਮੀਟਰ ਵਘਾਰਾ ਦਿਖਦਾ ਨਹੀਂ।
ਦੇਖਦਾ ਨਹੀਂ ਜਮਾਂ ਹੀ।
ਅੰਕਲ ਆ ਟੋਏ ਨੇ ਤੰਗ ਕਰ ਲਿਆ ਯਾਰ। ਲਓ ਜੀ ਬਾਈ, ਸ਼ਿਮਲਾ ਹੀ ਬਣਿਆ ਪਿਆ, ਟਰੈਕਟਰ ਚੱਲਦਾ ਨਹੀਂ ਦਿਖਦਾ, ਦੇਖੋ ਦੂਰ। ਸਵੇਰ ਟਾਈਮ ਹੈ, ਖੇਤ ਪਾਉਣ ਆਏ ਵੇ, ਉਧਰ ਅੰਕਲ ਵੀ ਪਹੁੰਚਿਆ ਪਿਆ। ਥੈਲਾ ਰੱਖੇ ਬਾਈ ਦੋ ਉੱਪਰ, ਵਜਨ ਪਾਇਆ ਏ। ਬਾਕੀ ਰਾਜੂ ਗੇੜੇ ਦੇ ਰਿਹਾ ਤੇ ਬਾਹਰ ਆਪਾਂ ਨੇ ਪਾਉਣਾ। ਤੇ ਮੌਸਮ ਦੇਖੋ ਬਾਈ, ਮਾਰਨਿੰਗ ਟਾਈਮ ਬਹੁਤ ਧੁੰਦ ਪਈ ਵੀ ਅੱਜ ਬਾਈ, ਐਦਾਂ ਲੱਗਦਾ ਵੀ ਸ਼ਿਮਲਾ ਪੰਜਾਬ 'ਚ ਪਹੁੰਚ ਗਿਆ ਰੋਪੜ ਜ਼ਿਲ੍ਹੇ 'ਚ। ਅੱਠ ਵਜੇ ਦਾ ਟਾਈਮ ਹੈ ਦੇਖੋ ਬਾਈ। ਉਹ ਟਰੈਕਟਰ ਪਾਲੀ ਸਾਈਡ ਗਿਆ, ਦਿਖ ਨਹੀਂ ਰਿਹਾ। ਅੰਕਲ ਬਾਈ ਦੁੱਧ ਪਾਉਣ ਆਇਆ ਤਾਂ ਸਵੇਰ ਟਾਈਮ। ਜੱਗੇ ਦਾ ਘਰ ਉਹਦੇ ਤੇ ਥੋੜੀ ਦੂਰ ਆ, ਦੇਖੋ ਘਰ ਵੀ ਨਹੀਂ ਦਿਖਦਾ ਹੈਗਾ। ਆ ਬੰਦਾ ਆ ਗਿਆ ਆਪਣੇ ਕੋਲ ਤੇ ਮੋਟਰ ਪਰ ਨੂੰ ਬਾਈ, ਇੱਕ ਵਾਰ ਦੇਖਿਆ ਉਹ ਤੇ ਬਾਹਰ ਮੈਂ ਵੀ ਖਤਮ ਹੈ। ਉਹ ਰਾਜੂ ਟਰੈਕਟਰ ਚਲਾ ਰਿਹਾ, ਉਹ ਵੀ ਨਹੀਂ ਦਿਖਦਾ ਬਾਈ। ਵੈਸੇ ਕਣਕਾਂ ਵਾਸਤੇ ਫਾਇਦਾ ਵੀ ਇਸ ਚੀਜ਼ ਦਾ ਦੇਖੋ। ਲਓ ਜੀ ਬਾਈ, ਦੂਆ ਹਾਈ ਪਾਇਆ ਪਿਆ ਏ, ਵਧੀਆ ਚੱਲਦਾ ਦੇਖੋ। ਨਿਊਟਰਲ ਤੇ ਇਧਰ ਦੂਆ ਪੰਦਰਾਂ ਸੌ ਚੱਕਰਾਂ ਪਰ ਆ ਬਾਈ, ਵਧੀਆ ਚੱਲਦਾ। ਇੱਕ ਵਾਰ ਮਾੜਾ ਜਿਹਾ ਚੱਕਰ ਤੋੜ ਕੇ ਫੇਰ ਸੂਈ ਉੱਥੇ ਆ ਜਾਂਦੀ ਹੈ। ਦੂਏ ਹਾਈ ਮਾ ਬਾਈ ਐਨ ਵਧੀਆ ਚੱਲਦਾ, ਫੋਰ ਬਾਈ ਫੋਰ ਹੈ, ਨਾ ਡਲਕ ਮਾਰਦਾ, ਐਨ ਇੱਕ ਨੰਬਰ। ਬਾਕੀ ਪੱਟ ਕੱਢਤੇ ਬਾਈ ਖੇਤ ਦੇ, ਐਨ ਦੂਰ ਚ ਗੱਲ ਬਣ ਗਈ। ਦੂਆ ਹਾਈ ਪੰਦਰਾਂ ਸੌ ਚੱਕਰਾਂ 'ਤੇ ਚੱਲਦਾ ਬਾਈ, ਜੋ ਪੰਜ ਸੌ ਪਚਾਸੀ ਦੂਏ ਹਾਈ ਮਾ ਚੱਲਦਾ ਬਾਈ ਐਨ ਵਧੀਆ।
ਚਾਦਰਾਂ ਪੂਰੀਆਂ ਖੋਲੀਆਂ ਵੇ ਬਾਈ। ਲਓ ਜੀ ਬਾਈ, ਤਿੰਨ ਪਲਾਟ ਤੇ ਤਿੰਨੇ ਵਾਹ ਹੋ ਗਏ, ਇੱਕ ਤੇ ਗਾਹਾਂ ਗਾਹਾਂ। ਤਿੰਨ ਘੰਟੇ ਲੱਗੇ ਆ ਬਾਈ, ਤਿੰਨ ਘੰਟੇ 'ਚ ਆਪਾਂ ਨੇ ਤਿੰਨੇ ਪਲਾਟ ਵਾਹਤੇ। ਦੂਏ ਹਾਈ ਮੈਂ ਮਿੱਠੀ ਜਿਹੀ ਰੇਸ ਪਰ ਪਿਆਰ ਕੇ ਲੱਗੇ ਰੇ ਬਾਈ। ਟਰੈਕਟਰ ਖੜਾਤਾ, ਹੁਣ ਰਹਿ ਗਿਆ ਫਾਲੇ ਦਾ ਕੰਮ, ਉਹ ਫੇਰ ਦੇਖੂਗੇ। ਬਾਕੀ ਖੇਤਾਂ ਵਾਲਾ ਨਿਬੜ ਗਿਆ। ਤੇ ਘਰ ਬਾਈ ਆਪਣੀਆਂ ਜਿਹੜੇ ਚੁਆਰੇ ਪਰ ਟਾਈਲਾਂ ਥੋੜ੍ਹੀਆਂ ਹਿਲਦੀਆਂ ਤੇ ਉੱਥੇ ਗੱਟੀਆਂ ਲਾਉਣੀਆਂ। ਤੇ ਮਿਸਤਰੀ ਦਾ ਫੋਨ ਆ ਗਿਆ, ਕਹਿੰਦਾ ਫਟਾਫਟ ਆ ਜਾ ਤੇ ਗੱਟੀਆਂ ਲਾਈਏ। ਤਾਂ ਮੁੰਡੇ ਨੂੰ ਲੈ ਕੇ ਆਉਣਾ ਬਾਈ, ਹੁਣ ਗੱਟੀਆਂ ਲਵਾਈਏ। ਤੇ ਇੱਕ ਵਾਰ ਹਲਾ ਕੇ ਵਾਹੁਣਾ, ਇਹ ਦੇਖਦੇ ਸ਼ਾਮ ਤੱਕ ਜੇ ਟਾਈਮ ਲੱਗਿਆ ਤਾਂ ਹਲਾਂਗੇ ਵਾਹ ਦੂਗੇ। ਪਹਿਲਾਂ ਜਿਹੜਾ ਬਾਈ ਘਰ ਕੰਮ ਰਹਿੰਦਾ ਹੁਣ ਉਹ ਨਿਬੇੜੀਏ, ਖੇਤਾਂ ਦਾ ਨਿਬੜ ਗਿਆ। ਚੱਲਦੇ ਹੁਣ ਘਰ ਨੂੰ। ਤੇ ਗਿਆਰਾਂ ਦਾ ਟਾਈਮ ਹੋ ਗਿਆ, ਨਾਲੇ ਖਾ ਕੇ ਦੋ ਰੋਟੀਆਂ ਫਿਰ ਲਾਈਏ ਗੱਟੀਆਂ। ਬਾਕੀ ਰਾਜੂ ਹੈਗਾ ਬਾਈ ਉਰੇ, ਰਾਜੂ ਨੂੰ ਕਹਿਤਾ ਵੀ ਨਿਗਾਹ ਰੱਖੀ। ਲਓ ਜੀ ਬਾਈ, ਮੁੰਡੇ ਨੂੰ ਲੱਦ ਲਿਆਂਦਾ। ਹਾਂ ਬਾਈ, ਕਰ ਦੂ ਕੰਮ ਅੱਜ।
ਕਰ ਦੂੰਗਾ।
ਪਹਿਲਾਂ ਡਰਿੱਲ ਲਾ, ਆਪਾਂ ਗਲੀਆਂ ਕੱਢ ਕੇ ਗੱਟੀਆਂ ਲਾਈਏ ਫਿਰ।
ਟਾਇਰ ਸਣੇ ਕੱਢ ਦਾਂਗੇ।
ਹਾਂ ਹਾਂ ਮੈਂ ਕਰਦਾ ਗਲੀਆਂ, ਤੂੰ ਗੱਟੀਆਂ ਲਾ ਕੇ ਵਿੱਚ ਪੇਜ ਕਸੀ ਜਾਈਂ, ਠੀਕ ਆ। ਮੈਂ ਪੇਜ ਯਾਰ ਗੱਟੀਆਂ ਲਿਆ ਹੇਠ ਤੇ। ਆਹ ਫਰੰਟ ਆ ਬਾਈ ਜਿੱਥੇ ਲੱਗਣੀ ਹੈ। ਉਹ ਤਿੰਨ ਕਟੈਲਾਂ ਉਹ ਗਿਰ ਗਈਆਂ, ਇੱਕ ਇਹ ਗਿਰ ਗਈਆਂ, ਤੇ ਕਟਿੰਗ ਕਰਕੇ ਇਹ ਵੀ ਲਾ ਲੈਣੀ ਅਸੀਂ।
ਪਹਿਲਾਂ ਕਟਿੰਗ ਕਰ ਲੈਂਦੇ।
ਉਹ ਬਾਰਵਾਂ ਲਾਉਂਗੇ, ਪਹਿਲਾਂ ਇੱਕ ਸਾਈਡ ਤੇ ਲਾਉਣ ਲੱਗ ਜਾਣਾ ਆਪਾਂ ਨੇ। ਮੈਂ ਉਹ ਲਿਆ ਹੇਠ ਤੇ ਜਾ ਕੇ।
ਠੀਕ ਆ ਚੱਲ।
ਉਹ ਵੀ ਜਿਹੜਾ ਬਾਈ ਕੱਲ ਸਮਾਨ ਲਿਆਂਦਾ ਤਾਂ ਉਹ ਹੇਠਾਂ ਪਿਆ ਏ। ਆ ਪਈਆਂ ਗੱਟੀਆਂ।
ਉੱਪਰ ਹੋ ਗਈ ਪਈਆਂ ਮਸ਼ੀਨਾਂ।
ਚੱਕ ਲਾ ਬਾਈ। ਬਸ ਬਾਈ ਘੋੜੀ ਨੇ ਤੰਗ ਕਰਿਆ ਪਿਆ ਏ। ਇੱਕ ਬੰਦੇ ਕੇ ਕੰਮ ਚੱਲਦਾ ਏ। ਆਏ ਕਿਆ ਕਰਦੀ ਬਾਈ?
ਲੱਕ ਮਾਰ।
ਲੱਕ ਮਾਰਦੀ, ਆਸੇ ਪਾਸੇ ਨੂੰ ਭੱਜਦੀ ਐ। ਤਕਰੀਬਨ ਬਾਈ ਅੱਧ ਤੇ ਜ਼ਿਆਦਾ ਗੱਟੀਆਂ ਲਾਤੀਆਂ ਸੀ, ਤੀਹ ਪਰਸੈਂਟ ਰਹਿ ਗਏ, ਸੱਤਰ ਪਰਸੈਂਟ ਕੰਮ ਹੋ ਗਿਆ ਆਪਣਾ।
ਇਹ ਟਾਈਲਾਂ ਕੱਟ ਕੇ ਲੱਗਣੀ, ਟਾਈਲਾਂ ਕੱਟ ਕੇ ਲੱਗਣੀ।
ਬਸ ਟਾਈਲਾਂ ਰਹਿ ਗਈਆਂ ਆ, ਕੰਧ ਤਾਂ ਹੋਏਗੀ। ਵੈਸੇ ਇਹ ਕੈਮਰੇ 'ਚ ਨਹੀਂ ਬਾਈ ਸ਼ੋਅ ਹੋਣੀਆਂ, ਉਹ ਲੱਗੀਆਂ ਵੇ ਗੱਟੀਆਂ ਦੇਖੋ, ਕੋਲ ਆਏ ਤੇ ਪਤਾ ਲੱਗਦਾ ਵੀ ਲੱਗੀ ਵੀ ਹੈ।
ਉਹ ਪਾ ਲਏ।
ਬਹੁਤੀਆਂ ਸ਼ੋਅ ਨਹੀਂ ਹੁੰਦੀਆਂ। ਲਿਆ ਹੁਣ ਤੁਹਾਨੂੰ ਡੈਮੋ ਵੀ ਕਰਕੇ ਦਿਖਾ ਦਿੰਦੇ ਵੀ ਕਿਵੇਂ ਲੱਗਦੀ ਹੈ। ਚੱਕ ਲਾ ਸਮਾਨ ਬਾਈ। ਇੱਕ,
ਹਿੱਲ ਗਈ।
ਹਾਂ ਹਿੱਲ ਗਈ।
ਲਾਵਾ।
ਲਾਓ ਜੀ ਲਾਓ।
ਹਾਂਜੀ।
ਨਹੀਂ ਜੀ ਨਹੀਂ,
ਚੱਲ ਵੀ। ਦੋ ਮਿੰਟ ਜੀ ਫੇਰ।
ਸੋਚੇ ਹੇਠਾਂ ਤੇ ਦੱਬੋ। ਮੈਂ ਲਾਈਟ ਭੱਜ ਗਈ ਬਾਈ। ਲਾਈਟ ਨੇ ਇੱਕ ਤੰਗ ਕਰਿਆ ਹੋਇਆ, ਸਵੇਰ ਦੀ ਗਿਆਰਾਂ ਵਾਰ ਭੱਜ ਲਈ। ਜਾਂ ਸਾਡੀ ਚਾਲ ਜੀ ਬਣਦੀ ਜਾਂ ਲਾਈਟ ਭੱਜ ਜਾਂਦੀ ਹੈ। ਦੇਖੀ ਤਾਂ ਅੰਦਰ ਮਤਲਬ ਚੈੱਕ ਕਰੀ ਤਾਂ
ਲੈਟ ਗਈ ਬਾਈ। ਬਦਲੋ।
ਬਾਈ, ਜਦ ਚਾਲ ਬਣਨ ਲਾਤੀ ਉਹਦੇ ਹੈ।
ਗਈ ਬਾਈ, ਗਈ ਲਾਈਟ।
ਉਹ ਤੇਰਾ ਭਲਾ ਹੋ ਜਾਵੇ। ਕਿੰਨੀ ਵਾਰ ਗਈ ਹੈ?
ਜਦ ਚਾਰ ਬਣਨ ਲੱਗਦੀ ਲਾਈਟ ਧੋਖਾ ਦੇ ਜਾਂਦੀ ਹੈ। ਸਵੇਰ ਦੀ ਦਸ ਵਜੇ ਭੱਜ ਲਈ ਬਾਈ। ਹਾਂ, ਫੇਰ ਬ੍ਰੇਕ ਪੈ ਗਈ।
ਬ੍ਰੇਕ ਪੈ ਗਈ, ਮਸ਼ਹੂਰੀ ਆਈ
ਮਸ਼ਹੂਰੀ ਬਹੁਤ ਆਉਂਦੀ ਅੱਜ ਦਾ ਯਾਰ, ਲਹੂ ਪੀ ਲਿਆ।
ਐਡਵਰਟਾਈਜ਼ਮੈਂਟ।
ਚੱਲ ਕੋਈ ਨਹੀਂ, ਸਾਡੀ ਚਾਹ ਵੀ ਆ ਗਈ, ਇਹਨੇ ਚਾਹ ਪੀ ਲਈ ਯਾਰ, ਕਿਤੇ ਨਹੀਂ ਹੁਣ। ਲਓ ਜੀ ਬਾਈ, ਚਾਰ ਵਜੇ ਭੱਜੀ ਦੀ ਕਿੰਨੇ ਵਜੇ ਆਈ ਹੈ?
ਸਾਢੇ ਚਾਰ,
ਸਾਢੇ ਚਾਰ ਵਜੇ ਤਾਂ ਬਾਈ ਦੁਖੀ ਹੋ ਕੇ ਹੇਠਾਂ ਨੂੰ ਚੱਲੇ ਤੇ ਬਾਈ ਇਹਨਾਂ ਨੂੰ ਹੇਠਾਂ ਤੇ ਆਵਾਜ਼ ਆ ਗਈ, ਕਹਿੰਦੇ ਆ ਗਈ ਓਏ, ਦੇਖ ਤਾਂ ਬੋਰਡ ਕੋਲੇ ਆ, ਤੂੰ ਹਿੱਲ ਗਿਆ। ਆ ਗਈ ਆ ਗਈ ਆ ਗਈ, ਲਿਆ ਫਿਰ ਕੱਢੀ ਆ ਖੱਡੇ। ਲਓ ਜੀ ਬਾਈ, ਰਾਤ ਦੇ ਸਾਢੇ ਛੇ ਹੋ ਗਏ, ਕੰਮ ਇਹ ਜਾੜੇ ਆ ਬਾਈ ਸੱਤ ਵੀ ਜਿਹੜਾ ਆਹ ਪੀਸ ਹੈ ਲਾਸਟ ਵਾਲਾ, ਇਹਦੇ ਮਾ ਸਰਾਖ ਨਹੀਂ ਨਿਕਲਦਾ ਬਾਈ।
ਸੱਤ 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 ਵੱਜ ਗਏ,
ਆ ਟੁੱਟੇ ਜੇ ਮਾ ਆ ਦੇਖ ਲਓ ਕਿਹੜੇ ਹਿਸਾਬ ਨਾਲ ਬੜਾਂਗਾ ਆਇਆ ਪਿਆ। ਇੱਕ ਪੀਸ ਉਹ ਅੜਿਆ, ਇੱਕ ਉਹ ਖੁੰਝੇ ਵਾਲਾ ਵੀ ਇਹਨੇ ਬੱਸ ਕਰਾਤੀ, ਅੱਧਾ ਘੰਟਾ ਇਹਨੇ ਹੀ ਖਾ ਲਿਆ। ਦੇਖੋ ਜਦ ਵੀ ਗਲੀ ਕੱਢਣ ਲੱਗ ਰਹੇ ਕੜਕ। ਹੁਣ ਐਤਕੀ ਮਸੀਓ ਨਿਕਲੀ ਹੈ ਰੱਬ ਦਾ ਨਾਂ ਲੈ ਕੇ ਬਾਈ, ਲੱਗ ਜਾ ਸਾਨੂੰ ਵੀ ਵੇਲੇ। ਹਾਂ,
ਪੰਜ ਮਿੰਟ ਰਹਿ ਗਏ ਸੱਤ ਵੱਜਣੇ ਨੂੰ, ਪੰਜ ਮਿੰਟ।
ਹੁਣ ਦੇਖਦੇ ਆ, ਆ ਲਾਸਟ ਲਾਸਟ ਚਾਂਸ ਹੈ, ਬਸ ਹੋ ਗਈ ਸਾਡੀ ਵੀ ਅੱਜ। ਜਿਹੜੇ ਕੰਮ ਕਰੇ ਨੇ ਉਹ ਵੀ ਕਰਤੇ ਅੱਜ। ਉਹ ਤੁਹਾਡਾ ਭਲਾ ਹੋ ਜਵੇ, ਫੜਨਾ ਤਾਂ ਨਾ ਯਾਰ। ਚੱਲ ਕੋਈ ਨਹੀਂ, ਇਹ ਵੀ ਹੋ ਜੂਗਾ।
ਅਗਲਾ ਦੇਖਦੇ ਆ ਬਈ, ਅਗਲਾ ਨਿਸ਼ਾਨ ਲਾ ਲਓ ਹਨਾ। ਆਹ ਪਿਆ ਪੀਸ
ਸਰਾਖ ਤਾਂ ਲਾ ਕੇ ਕੱਢਣ ਦੇ ਯਾਰ, ਐਂ ਲਾ ਦਈਏ
ਵਧਵਾ ਹੋ ਜਾਣਾ।
ਆਹ ਚੀਜ਼ ਕੱਟ ਕੇ ਬਦਮਾ ਗਿਆ ਕਿਆ ਯਾਰ, ਸਾਲਾ ਉਹੀ ਕੰਮ ਹੋਈ ਜਾਂਦਾ ਅੱਜ ਤਾਂ, ਜਿਹੜੇ ਕੰਮ ਕਰੇ ਕਰੇ ਨਹੀਂ ਨਾ।
ਪਹਿਲਾਂ ਸਰਾਖ ਦਾ ਕੱਢੋ। ਬੱਦਰੀ ਜਗ੍ਹਾ ਰੱਖੋ, ਬੱਦਰੀ ਨਿਸ਼ਾਨ ਨਿਕਲ ਜਾਵੇ ਬਸ।
ਉੱਧਰ ਹੀ ਹੋ ਲੈ,
ਹੁਣ ਪਿਆਰ ਨਾਲ ਉਵੇਂ ਕੱਢਿਓ ਬਾਈ ਪਹਿਲਾਂ। ਆਹ ਦੇ ਕਿਆ ਲਾਉਂਦਾ, ਮੈਂ ਕਹਿੰਦਾ ਪਹਿਲਾਂ ਹੀ ਕੜਕ ਹੋਣ ਲੱਗੀ।
ਟੁੱਟ ਗਈ ਯਾਰ, ਟੁੱਟ ਗਈ ਤੜਕ ਕਰਕੇ। ਸਾਰੇ ਸਕ੍ਰੈਪ ਪੀਸ ਕਾਬੂ ਕਰ ਲਏ ਅੱਜ। ਹੁਣ ਇੱਕ ਹੋਰ ਜਗਾੜ ਲਾਉਣ ਦੇ, ਗਲੀ ਗੱਬੇ ਕੱਢਣ ਦੇ, ਸਾਈਡ ਬੱਤੀ ਵੱਢ ਲੈਣਾ, ਸਮਝ ਗਿਆ ਯਾਰ? ਇਹ ਕਿਆ ਹੋਈ ਜਾ ਰਿਹਾ ਅੱਜ ਸਾਡੇ ਨਾਲ?
ਕਿਰਪਾ ਕਰੀ ਵਾਹਿਗੁਰੂ।
ਉਹ ਤੇਰਾ
ਗਈ ਬਾਈ।
ਹਾਂ ਦਿਮਾਗ ਖਰਾਬ ਹੋ ਗਿਆ। ਟਾਈਲਾਂ ਵੀ ਘਟਦੀ ਜਾਂਦੀਆਂ ਹੁਣ, ਮੈਂ ਵੀ ਨਹੀਂ
ਦੇਖਦਾ ਕੋਈ ਵਧੀਆ ਪੀਸ ਬਾਈ, ਦੇਖ ਕੇ। ਆ ਆਖਰੀ ਪੀਸ ਆ ਬਾਈ, ਇਹਨੂੰ ਪਿਆਰ ਨਾਲ ਮਾੜਾ ਜਿਹਾ ਹਨਾ, ਆਪਾਂ ਨੇ ਥੋੜਾ ਜਿਹਾ ਜ਼ਿਆਦਾ ਗੁੱਸਾ ਨਹੀਂ ਖਾਣਾ ਹੈਗਾ।
ਗੁੱਸਾ ਕਿ ਖਾਣਾ, ਆਪਾਂ ਤਾਂ ਜਮੀ ਹੌਲੀ ਉਹ ਕੱਢਦੇ ਗਲੀ ਚੋਂ।
ਬਈ ਬੱਦਰੀ ਜਗ੍ਹਾ ਦੇਖ, ਮੈਂ ਤਾਂ ਦੇਖਾ ਤੇ ਡਲਕ ਮਾਰਦੀ ਉਰੇ ਨਿਕਲਣੀ ਨਹੀਂ ਹੈਗੀ। ਆਹ ਬੱਦਰੀ ਉਰੇ ਦੀ ਕੱਢੀ ਦੀ ਪਹਿਲਾਂ ਆਪਾਂ ਨੇ, ਹੈਗੀ ਬੱਦਰੀ ਆ ਗਈ, ਬਸ ਠੀਕ ਆ।
ਆਹੋ ਉਧਰ ਹੀ ਆ ਜਾ ਉਹਦੇ। ਉਹ ਬਣ ਜਾ ਭਾਈ, ਕਿੰਨੀ ਕੁ ਰਹਿ ਗਈ ਹਲੇ?
ਬਾਈ। ਲੈਂਟਰ ਜਾਂ ਨਕਲੀ ਕੱਢਦੀ ਆ।
ਉਹ ਕਿੰਨੀ ਕਿਹੜੀ ਕਲੈਂਟਰ ਚ ਲੰਘ ਗਈ।
ਨਹੀਂ ਨਹੀਂ ਨਹੀਂ, ਕਹਿ ਨਹੀਂ, ਪਿੱਛੇ ਕੁਛ ਲੱਗਿਆ ਹੋਇਆ ਮੈਂ ਕਹਿੰਦਾ।
ਮੈਂ ਲੱਗਦਾ ਕੰਮ ਅੜੇ ਗਿਆ ਆਪਣਾ। ਗੱਡੀ ਦਾ ਮੜਾ
ਮੈਂ ਮੂੰਹ ਦੇਖਿਆ ਤਾਂ ਬਾਈ ਸਵੇਰੇ।
ਪਤਾ ਨਹੀਂ ਭਾਈ ਕਿਆ ਹੋਈ ਜਾਂਦਾ, ਆਹ ਤਾਂ ਗਲੀ ਉਹ ਅੜ ਗਈ ਸਰਾ ਕੇ। ਉਹ ਹਾਂ ਹੈਲਟੀ ਵੀ ਜਵਾਬ ਦੇ ਗਈ ਇਹਨੂੰ ਤਾਂ। ਓ ਹੋ ਹੋ ਹੋ, ਪੀਸ ਕਿੱਥੇ ਆ ਉਹ?
ਹੁਣ ਆਪਾਂ ਨੇ ਧਿਆਨ ਨਾਲ ਕੱਟਣਾ ਹਨਾ ਬਾਈ।
ਆਹ ਪੀਸ ਤਾਂ
ਆਹ ਪੀਸ ਤਾਂ ਬਾਈ, ਆਹ ਪੀਸ ਤਾਂ ਇਹ ਟੇਪਰ ਦੇ ਦੋਨੇ ਬਾਈ ਹਨਾ, ਇੱਕ ਇੱਕ ਸਾਈਡ ਤੇ ਟੇਪਰ ਤਾਂ
ਆਹ ਪੀਸ ਹੈ, ਦੂਆ ਹਿੱਸਾ ਕਿੱਥਾ ਫਿਰ? ਨਹੀਂ ਇਹ ਨਹੀਂ ਹੈਗਾ ਕਹੀ ਦਾ ਆਹੀ ਆਹੀ ਆ।
ਆਹੀ ਹੈ ਨਾ, ਆਹੀ ਤਾਂ ਜਿਹਦਾ ਆਪਾਂ ਉਹ ਕਰਦੇ ਤੇ ਖਰਚਾ ਜਾਂ ਮਾਰਕਰ।
ਹੂੰ ਹੂੰ
ਮਾਰਕਰ ਕਿੱਥੇ ਲੱਭਿਆ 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 ਆ ਪਿਆ, ਆ ਲੈ
ਹੋ ਗਿਆ ਟੈਲ ਵਾਲਾ ਕੰਮ ਹੋ ਗਿਆ। ਇਹ ਰੱਬਾ, ਹੁਣ ਲੋਡ ਕਰਦੀ ਕੰਮ। ਮੁੰਡਾ ਛੱਡ ਗਿਆ ਹੋਣਾ ਵਾ ਵਿਚਾਰਾ ਬਹੁਤ ਦੂਰ। ਕਿਹੜਾ ਪਿੰਡ?
ਵੀਰੇ ਜਗਤਪੁਰ। ਕੋਈ ਨਹੀਂ ਬਾਈ, ਤੇਰਾ ਕੰਮ ਹੋਣਾ ਚਾਹੀਦਾ, ਠੀਕ ਨੀ?
ਹੋ ਗਿਆ ਆਪਣਾ ਕੰਮ, ਸਾਰੇ ਹੋ ਗਏ ਆਪਣੇ ਕੰਮ। ਮੰਨ ਜਾ ਭਾਈ, ਡਰ ਲੱਗਦਾ ਹੁਣ ਤਾਂ ਬਾਈ ਹਰੇਕ ਕੰਮ ਤੇ। ਹੁਣ ਹੁਣ ਤੂੰ ਐਂ ਕਰ, ਫੋਨ ਕਰ ਦੇ ਬੰਦ ਮਾੜਾ ਜਿਹਾ, ਫੜ ਲੈ ਇਹਨੂੰ।
ਚੀਜ਼ਾਂ ਵੀ ਜਵਾਬ ਦੇਣ ਲੱਗ ਗਿਆ ਹੁਣ ਤਾਂ। ਹਾਂ ਜੀ ਹਾਂ, ਜ਼ਰੂਰ।
ਇੱਕ ਹੱਥ ਕੇ ਕੰਮ ਖਰਾਬ ਹੋ ਜਾਂਦਾ, ਇੱਕ ਹੱਥ ਕੇ ਲਈ ਫੜ ਲੈ ਚਾਹੇ ਪੀਸ।
ਚੱਲ ਜੀ, ਇਹ ਰੁਕਿਓ ਬਸ। ਹੁਣ ਇੱਧਰ ਤੋਂ। ਹਾਂ, ਆਹ ਚੀਜ਼ ਫੜ ਲੈਣੀ, ਉਹ ਤਾਂ ਗਿਰ ਜਾਵੇ ਕੋਈ ਚੱਕਰ ਨਹੀਂ, ਇੱਧਰ ਫੜਨਾ ਪੈਣਾ।
ਆ ਫੜ ਲੈ ਮਾੜਾ ਜਿਹਾ, ਉਹ ਵੀ ਦੇਖ ਕੇ ਵੱਢਣਾ ਪੈਣਾ। ਪੀਸ ਬੜਾ, ਇਹ ਵੀ ਫੜਨਾ ਪੈਣਾ। ਹੋ ਹੋ ਆਇਆ ਦੇਖੀਏ ਹੁਣ।
ਹੋ ਗਿਆ ਹੋ ਗਿਆ ਹੋ ਗਿਆ ਕੰਮ। ਚਲੋ ਜੀ, ਲਾ ਕੇ ਦੇਖੀਏ।
ਆਏ ਹਾਏ, ਲੱਕ ਮਰ ਗਿਆ। ਦਿਖਾ ਦੇ, ਉਹ ਖੂੰਜੇ ਜਾ ਬਾਈ। ਉਹ ਪੀਸ ਫੜਿਆ ਪਿਆ ਇੱਕ
ਉਹ ਵੀ ਸਰ
ਨੇ, ਬਸ ਕਰਾਤੀ ਕਹਿੰਦੇ ਹੁਣ ਹਲਟੀ ਕੇ ਗਲੀ ਨਿਕਲ ਜੂਗੀ।
ਐਂ ਕਰੋ, ਮੈਂ ਤੁਹਾਨੂੰ ਫੜਾਉਂਦਾ ਸਮਾਨ ਹਨਾ, ਪਹਿਲਾਂ ਲਾ ਦਈਏ ਤਾਰ।
ਤਾਰ ਲੱਗੀ ਵੀ
ਨਹੀਂ ਬਾਈ, ਦੂਈ ਨਹੀਂ ਲੱਗੀ ਵੀ ਹੈਗੀ ਆਪਣੀ, ਮੇਨ ਮੇਨ ਤਾਰ ਨਹੀਂ ਲੱਗੀ ਵੀ ਆਪਣੀ।
ਛੋਟੇ ਬਾਈ। ਅੱਛਾ
ਹਾਂ ਜੀ, ਹਾਂ
ਲੈ ਭਾਈ, ਦੇਖਦਾ ਵੀ ਆਪਾਂ ਟੇਢੀ ਵਿੰਗੀ ਜਿਹੜਾ ਵੱਡੀ ਨਹੀਂ ਹੈਗੀ, ਲੋੜ ਹੈਗੀ ਆ, ਉਹ ਵੀ
ਅ ਤਿਰਛਾ ਵੱਢਣਾ ਥੋੜਾ ਜਿਹਾ ਹਨਾ, ਦੇਖ ਲਓ ਜੇ ਲੱਗਦਾ ਤਾਂ ਸਭ ਤੇ ਬੈਟਰ ਆ।
ਦੇਖਣਾ ਪੈਣਾ। ਆ ਗਿਆ ਆ ਗਿਆ,
ਆ ਹੀ ਗਿਆ ਬਾਈ ਰੱਬ ਦੀ ਕਿਰਪਾ ਨਾਲ।
ਅੜਦਾ ਗਿਆ
ਸਾਈਡ ਤੇ ਖੁੰਝਾ ਝਾੜਦਾ ਬਾਈ।
ਹੈ। ਆਹਾ
ਹਾਂ, ਥੋੜੀ ਦਵਾ ਹਲਕਾ ਜਿਹਾ,
ਕਰ ਜਾ ਇੱਕ ਮਿੰਟ,
ਥੋੜੀ ਦਵਾ ਹਲਕਾ ਜੀ।
ਪਾ ਲੋੜੇ ਨਹੀਂ ਆਪਾਂ ਨੂੰ ਤਾਂ ਖੜਾਉਣਾ ਇੱਕ ਪੀਸ ਇਹ। ਆਹ ਫੜਾ ਦੇ ਹੇ ਰੱਬਾ,
ਪੈਰ ਚੱਕਿਓ ਮਾੜਾ ਜਿਹਾ।
ਪੈਰ ਮੈਨੂੰ ਘੋੜੀ ਦੇ ਡਰ ਲੱਗੀ ਜਾਂਦਾ, ਲੱਕ ਮਾਰ।
ਨਹੀਂ, ਇਹ ਨਹੀਂ ਕਿਤੇ ਜਾਂਦੀ ਹੈਗੀ, ਇਹ ਨਹੀਂ ਜਾਂਦੀ ਕਿਤੇ।
ਹਾਂ ਫੜਾਈ ਫੜਾਈ ਛੇਤੀ ਆ ਫੜੀ ਗੱਟੀ ਫੜਾਈ, ਰੱਖ ਦੇ ਮੜੀ ਮਸ਼ੀਨ ਥੱਲੇ ਹੀ ਰੱਖ ਦੇ।
ਗੱਟੀਆਂ ਵੀ ਮੁੱਕ ਗਈਆਂ।
ਹੈਗੇ ਆ ਹੈਗੇ ਆ ਆ ਮਸ਼ੀਨ ਥੱਲੇ ਰੱਖ ਦੇ, ਗਿਰਨੇ ਤੇ ਮੜੀ।
ਆ ਲੋ ਜੀ, ਆਹ ਫੜ ਲਓ ਬਸ, ਮੈਂ ਮਸ਼ੀਨ ਸਾਂਭ ਲਈ ਮੈਂ।
ਹਾਏ ਰੱਬਾ, ਲੱਕ ਰਹਿ ਗਿਆ ਅੱਜ ਤਾਂ ਥੋੜੀ ਦੇਰ।
ਉਹ ਤੇਰਾ ਭਲਾ ਹੋ ਜਾਵੇ।
ਗਈ ਬਾਈ?
ਹਾਂ।
ਦੇਖ ਲੈ ਟਿੱਕੇ 'ਚ ਟਿਕਦੀ ਆ।
ਵਾ ਹੁਣ ਟਿਕ ਹੋ ਗਿਆ, ਹੁਣ ਲਿਆ ਲੱਟ ਲਾ ਰਹਿਣਾ। ਕਰਤਾ ਕੰਮ ਉਹੀ ਫੇਰ।
ਚੱਲ ਕੋਈ ਨਹੀਂ ਬਾਈ।
ਬਾਈ ਇਹ ਨਹੀਂ ਮੰਨਦੀ ਹੈਗੀ।
ਲੈ ਛਾਨਣੀਆਂ ਵੀ ਥੱਲੇ ਚੱਲਣ ਲੱਗ ਗਈਆਂ।
ਇਹਦਾ ਬਚ ਇਹ ਨਹੀਂ ਬਾਈ ਰਹਿਣੀ, ਮੇਰਾ ਲੱਕ ਦੁਖਣ ਲੱਗ ਗਿਆ। ਖੜ ਵੀ ਸਕਦੀਆਂ ਐ ਤਾਂ ਸਪੋਰਟ ਜੀ ਗੱਲ ਉੱਪਰ ਤੇ ਹੈ।
ਜ਼ਿਆਦਾ ਹੋ ਗਈ ਹੈ ਨਾ, ਟੁੱਟ ਗਈ।
ਕਿਸਮਤ ਮਾੜੀ ਅੱਜ। ਦੇਖਦੇ ਆ ਹੁਣ।
ਦੇਖੋ ਤਾਂ ਲਾ ਕੇ ਜੇ ਲੱਗਦੀ ਹੈ। ਖੜ ਗਈ ਬਾਈ?
ਨਹੀਂ ਖੜੀ ਨਹੀਂ ਹੈਗੀ। ਐਂ ਤਾਂ ਕਿਆ ਕਰਨਾ ਇਹਨੇ।
ਨਹੀਂ ਗਿਰਨਾ ਨਹੀਂ ਬਾਈ, ਤੈਨੂੰ ਮੈਂ ਕੱਲ ਨੂੰ ਇੱਕ ਚੀਜ਼ ਦਊਂਗਾ, ਉਹ ਲਿਆ ਕੇ ਭਰਦੀ।
ਕਿਆ ਸਿਲੀਕੋਨ?
ਸਿਲੀਕੋਨ।
ਫੜੀ ਮਾੜਾ ਜਿਹਾ ਟਾਈਟ। ਫੜੀ ਵਾਲੀ ਮਸ਼ੀਨ ਮੇਰੇ ਲੱਕ ਗਿਆ। ਸਾਰਾ ਸਾਰਾ ਕੁਝ ਸਹੀ ਤਾਂ ਸਾਡੀ ਨੁੱਕਰ ਨੇ ਤੋੜੀ ਇਹ। ਹੁਣ ਇੱਕ ਖੜੇ ਖੜੇ ਗਿਰੂਗੀ ਤਾਂ ਨਹੀਂ ਇਹ?
ਉਹੀ ਕਹਿੰਦਾ ਮੈਂ ਕਿਹਾ ਤਾਂ ਪਹਿਲਾਂ ਨੌਕਰ ਭੰਨਣ ਦਾ।
ਜੁਗਾੜ ਇੱਕ ਹੋਰ ਬਣਾਉਂਦਾ ਹੈ।
ਵਾਹ,
ਉਹ ਪਲਾਸਟਿਕ ਦੀ ਬੋਤਲ ਲੈ ਜਾ ਕੇ ਛੇਤੀ ਕਰ। ਉਹਦੇ ਪਈ ਆ ਕਿਆ ਪਿਆ ਆ ਤੇਰੇ ਪੈਰਾਂ 'ਚ।
ਆ ਚਿੱਟੀ ਜੀ
ਹਾਂ, ਇਹਦਾ ਇਹਦਾ ਉਹ ਬਣਾ, ਬਾਸ਼ਲ ਬਣਾ। ਉਹ ਲਿਆ ਆਪਣਾ ਜਮੂਰ।
ਜਮੂਰ ਉਹ ਪਿਆ ਨਾ। ਆ ਲੋ ਜੀ,
ਦੇਖਦੇ ਆ ਹੁਣ ਬਾਈ ਜੁਗਾੜ ਲਾ ਕੇ ਕੋਈ ਹੈ। ਸ਼ੈਂਪੂ ਵਾਲੀ ਨੇ ਹੱਥ ਵੀ ਖਰਾਬ ਕਰਨੇ ਆ। ਅੱਜ ਤਾਂ ਹੋਊਗਾ ਕੁਛ ਨਾ ਕੁਛ। ਬਾਸ਼ਲ ਬਣਾ ਕੇ ਲਾ ਕੇ ਦੇਖ ਲਈਏ ਹੈ, ਜੇ ਲੋਟੇ ਆ ਜਾਵੇ ਕਿਆ ਪਤਾ ਆਪਣਾ ਕੰਮ ਲੋਟੇ ਆ ਜਾਵੇ।
ਸੂਈ ਚੜਦੀ ਜਾਂਦੀ ਤਾਂ ਨੂੰ।
ਤਾਂ ਨੂੰ ਚੜਦੀ ਜਾਂਦੀ ਹੈ।
ਹਾਂ,
ਕੋਈ ਨਹੀਂ, ਸੂਈ ਲਾ ਦਿੰਦੇ ਆਪਾਂ। ਇੱਕ ਨਟ ਦੇ।
ਪੇਚ
ਹਾਂ, ਭੇਜ ਦੇ।
ਡੇਢ ਇੰਚੀ।
ਹਾਂ, ਦੇ ਡੇਢ ਇੰਚ।
ਬਾਈ ਜੀ ਗਾੜ ਦੇਖਦੇ ਜੇ ਸਫਲ ਹੁੰਦਾ। ਤੇਰਾ ਮੈਨੂੰ ਘੋੜੀ ਤੇ ਡਰ ਲੱਗੀ ਜਾਂਦਾ ਬਾਈ।
ਲੱਕ ਜਾ ਮਾਰਦੀ ਆ ਨਾ ਇਹ।
ਹੂੰ
ਬਾ ਠੀਕ ਆ ਬਾਈ, ਲੱਕੜ ਆ ਗਈ ਹੁਣ।
ਚੱਕੀ ਚੱਕੀ ਚੱਕੀ, ਨੱਟ ਜਾ ਉਹ। ਖੜਾ ਕੀ ਹੇਠਾਂ? ਕੋਈ ਨਹੀਂ ਨਾ, ਪੱਕਾ ਇਲਾਜ ਕਰਨਾ ਜੇ ਆ ਬਾਸ਼ ਲਾ ਕੇ ਖੜ ਜਵੇ।
ਬਾਸ਼ਲ ਵੀ ਬਣਾਤੀ ਬਾਈ ਨੇ, ਇਹਨੂੰ ਕਹਿੰਦੇ ਕਾਰੀਗਰੀ ਦਿਮਾਗ।
ਦਿਮਾਗ ਕਿਆ ਕਰੀਏ ਬਾਈ, ਹੁਣ ਵਿਚਾਰਾ ਠੰਡਾ ਹੈ। ਜੇ ਅੱਜ ਪਾਸ ਹੋ ਗਈ ਨਾ ਟਾਇਲ, ਠੇਕੇ ਲੈਣ ਲੱਗ ਜਾਣਾ ਆਪਾਂ ਨੇ ਫਿਰ ਮਕਾਨਾਂ ਦੇ, ਠੀਕ ਹੈ।
ਗੱਟੀਆਂ ਮਾਰਨ ਦੇ ਹੈ ਠੇਕੇ।
ਆ ਦੇ ਨਟ ਦੇਖਣਾ, ਆਹੀ ਨਟ ਪਾ ਦੇਣਾ। ਕਿਹੜਾ ਕਰ ਗਿਆ ਦੇਖੀ ਕਿੱਥੇ ਕਰਿਆ।
ਗਿਰ ਗਿਆ ਥੱਲੇ।
ਦੂਆ ਆਪਾਂ ਨੇ ਕੱਢੇ ਦੇਣਾ।
ਲੋ ਜੀ,
ਠੀਕ ਨਹੀਂ
ਠੀਕ ਆ ਜੀ, ਕੋਈ ਚੱਕਰ
ਬਾਈ, ਲੋਕ ਵੀ ਦੇਖਦੇ ਵੀ ਉਤਰਦੇ ਕਾਹਤੇ ਨਹੀਂ ਹੈਗੇ।
ਬਾਈ। ਹਨੇਰਾ ਹੋ ਗਿਆ ਸਾਰੇ ਪਾਸੇ ਦੇਖੋ ਜੀ।
ਵੱਡਾ ਕੰਮ ਖਰਾਬ ਹੋਇਆ ਪਿਆ ਭਾਈ।
ਜੁਗਾੜ ਲਾ ਤਾਂ ਹੈ ਬਾਈ, ਫਿਰ ਦੇਖਦੇ ਆ ਲੱਗਿਆ ਕਿ ਨਹੀਂ।
ਦੇਖਦੇ ਆ ਵੀਰੇ।
ਟਾਇਰ ਨੂੰ ਫੜ ਲਈ ਹਨਾ ਮੇਰਾ ਵੀਰ।
ਹਾਂ, ਟਾਇਲ ਨਾ ਗਿਰ ਜੇ। ਆ ਖੂੰਜਾ ਤੰਗ ਕਰਦਾ ਏ। ਮੈਂ ਕਹਿੰਦਾ ਖੂੰਜਾ ਇਹ ਚੱਕੇ ਦਾ ਮੈਂ ਯਾਰ ਪਹਿਲਾਂ। ਹੈਂ
ਖੂੰਜਾ ਤੁਹਾਨੂੰ ਕਿਹਾ ਸਾ ਹੈਗਾ ਤੇ ਸੌੜੀ ਨਾਲ ਪਹਿਲਾਂ ਪਾ ਦੋ, ਫਿਰ ਕਿਤੇ ਨਹੀਂ ਜਾਣਾ ਦਾ।
ਤੇ ਦੇ ਯਾਰ, ਖੂੰਜੇ ਦਾ ਹੀ ਕਰਨਾ ਪਹਿਲਾਂ। ਖੂੰਜੇ ਦੀ ਵਜ੍ਹਾ ਕਰਕੇ ਹੋਇਆ ਸਾਰਾ ਇਹ। ਮੈਂ ਦੂਈ ਵੀ ਨਾ ਹਿੱਲ ਜਵੇ ਦੇ ਚੱਕਰਾਂ 'ਚ ਰਹਿਣੇ ਦੇ ਖੂੰਜੇ, ਡਰ ਲੱਗਦਾ। ਹੂੰ ਗਿਰ ਕੇ ਥੱਲੇ ਚੱਕੀ ਬਸ।
ਬਾਸ਼ਲ ਗਿਰ ਗਈ ਥੱਲੇ, ਬਾਸ਼ਲ ਉਹ ਪਈ ਆ।
ਹੂੰ ਨਾ ਜਾਣੇ ਪੱਕਾ ਪੈਂਚਰ।
ਲੋ ਜੀ,
ਮੇਰਾ ਲੱਕ ਦੁਖਣ ਲੱਗ ਗਿਆ ਅੱਜ ਤਾਂ।
ਉਹ ਹੋ ਗਿਆ ਕਾਮਯਾਬ ਵੀਰ ਜੀ, ਹੋ ਗਿਆ ਹੀ ਹੋ ਗਿਆ, ਚੱਕ ਦੇ ਫੱਟੇ।
ਹੁਣ ਨਹੀਂ ਹੁੰਦਾ ਜਾਂਦਾ ਕਿਤੇ।
ਨਹੀਂ ਜਾਂਦਾ।
ਲੈ ਲਾ ਦਿਆਂਗੇ ਪੱਕਾ ਪੈਂਚਰ।
ਚਲੋ ਜੀ, ਆਪਣਾ ਕੰਮ ਵੀ ਹੋ ਗਿਆ ਫਾਈਨਲ ਐਨ।
ਓਏ ਅੱਬਾ,
ਪਹਿਲਾਂ ਟਾਇਲ ਉਗੜੀ ਦੁਗੜੀ ਦੀ, ਹੁਣ ਬਹੁਤ ਵਧੀਆ ਲੱਗਣ ਲੱਗ ਗਈ ਵੀਰ।
ਹਾਏ ਹਾਏ, ਆ ਹੁਣ ਤਾਂ ਨਹੀਂ ਗਿਰਦੀ ਹੈ?
ਹੁਣ ਨਹੀਂ ਗਿਰਦੀ, ਹੁਣ ਨਹੀਂ ਗਿਰਦੀ, ਹੁਣ ਪੱਕਾ ਪੈਂਚਰ।
ਬਸ ਲਾਤੀ ਲੱਕ ਵੀ ਬਾਈ ਰਹਿ ਗਿਆ।
ਹਾਂ, ਕਰੀਏ ਹੁਣ ਫਿਰ ਸਮਾਨ ਆਪਣਾ ਕਵਰ ਚ ਹਨਾ ਜੀ,
ਹਾਂ ਬਾਈ, ਹੁਣ ਅਸੀਂ ਫਤਿਹ ਕਰਨ ਲੱਗੇ, ਕਚਰਾ ਕੁਚਰਾ ਜਾਂ ਕੱਲ੍ਹ ਨੂੰ ਚੱਕਣ ਲੱਗੇ, ਆਪਣਾ ਸਮਾਨ ਕਾਬੂ ਕਰ ਲਈ।
ਆਪਾਂ ਸਮਾਨ ਕਾਬੂ ਕਰ ਲਈ ਹਨਾ ਜੀ।
ਹਾਂ ਲੈ ਬਾਈ, ਆ ਮੁੰਡੇ ਨੇ ਬਹੁਤ ਸਾਥ ਦਿੱਤਾ ਮੇਰਾ।
ਹਲੇ
ਚੱਲ ਫੇ।
ਚੱਲੀਏ ਹਨਾ ਜੀ।
ਹਾਂ।
ਆਹ ਕਟਰ ਵੀ ਆਪਣਾ ਦੇਣਾ ਕਿ ਕੱਲ ਨੂੰ ਦੇ ਦੂਗੇ ਹਨਾ? ਖੋਲ ਕੇ ਤਾਂ ਕੱਲ ਫੜਾ ਦੇ ਜੇ।